ਰਾਧਿਕਾ, ਰਾਜੇ ਮੈਨੂੰ ਸੱਚੀ ਸੱਚੀ ਦੱਸ, ਮੇਰੀ ਭੈਣ ਕਿਰਨ ਉਧਰ ਕਿੱਦਾਂ? ਰਾਜੇ, ਤੇਰੀ ਨੀਵੀਂ ਮੈਨੂੰ ਐਂ ਕਿਉਂ ਜਾਪਦੀ ਹੈ ਵੀ ਮੇਰੀ ਭੈਣ ਬਹੁਤ ਦੁਖੀ ਹੈ?
ਰਮਨ ਭਾਜੀ, ਮੈਂ ਤੁਹਾਡੇ ਕਹਿਣ ਤੇ ਉਧਰ ਚਲੀ ਤਾਂ ਗਈ, ਪਰ ਉਧਰ ਤਾਂ ਮਾਹੌਲ ਹੀ ਅਲੱਗ ਹੈ। ਆਪਣੀ ਕਿਰਨ ਨੂੰ ਨਾ ਦਿਨ ਰਾਤ ਤਾਨੇ ਸੁਣਨ ਨੂੰ ਮਿਲਦੇ ਪਏ ਨੇ ਤੇ ਉਹਦੀ ਸੱਸ ਤੇ ਉਹਦੀ ਦਰਾਣੀ ਉਹਦੇ ਤਾਂ ਐ ਹੱਥ ਧੋ ਕੇ ਮਗਰ ਪਈਆਂ ਹੋਈਆਂ। ਵੀਰੇ, ਸਹੁਰੇ ਘਰ ਦੇ ਵਿੱਚ ਨਾ ਦਰਾਣੀ ਜਠਾਣੀ ਸੱਸ ਇੱਕ ਦੂਜੇ ਨੂੰ ਜਿੰਨੇ ਮਰਜ਼ੀ ਤਾਨੇ ਮਿਹਣੇ ਦੇਈ ਜਾਣ, ਜਨਾਨੀ ਫੇਰ ਝੱਲ ਲੈਂਦੀ ਆ, ਪਰ ਜਦੋਂ ਉਹਦੇ ਸਿਰ ਦਾ ਸਾਈਂ ਉਹਦਾ ਘਰ ਵਾਲਾ, ਉਹ ਵੀ ਨਾ ਆਪਣੀ ਕਿਰਨ ਨੂੰ ਪੈਰ ਦੀ ਜੁੱਤੀ ਸਮਝਦਾ।
ਦਿਲ ਤਾਂ ਮੇਰਾ ਕਰਦਾ ਸਵਰਨੇ ਦੀ ਮੈਂ ਹੁਣੀ ਜਾ ਕੇ ਗਿੱਚੀ ਮਰੋੜ ਦੇਵਾਂ, ਪਰ ਨਹੀਂ, ਕਿਰਨ ਨੂੰ ਵੀ ਅਕਲ ਆਉਣੀ ਚਾਹੀਦੀ ਹੈ।
ਕਿਰਨ ਨੇ ਜਿਹੜਾ ਸਟੈਪ ਚੱਕਿਆ ਨਾ, ਮੈਨੂੰ ਲੱਗਦਾ ਉਹਦੀ ਨਾ ਉਹਨੂੰ ਸਜ਼ਾ ਮਿਲ ਚੁੱਕੀ ਹੋਈ ਆ। ਤੁਹਾਨੂੰ ਉਹਦੇ ਲਈ ਕੁਝ ਕਰਨਾ ਚਾਹੀਦਾ ਆ।
ਤੂੰ ਹੀ ਦੱਸ ਰਾਜੇ, ਮੈਂ ਕੀ ਕਰਾਂ? ਮੇਰੇ ਤਾਂ ਹੱਥ ਬੰਨੇ ਪਏ ਨੇ। ਨਾ ਤਾਂ ਮੈਂ ਪਵਨ ਤੋਂ ਬਾਹਰ ਜਾ ਸਕਦਾ, ਨਾ ਮੈਂ ਤੁਹਾਡੇ ਤੋਂ ਬਾਹਰ ਜਾ ਸਕਦਾ।
ਮੈਂ ਨਾ ਇੰਨੀ ਮਜਬੂਰ ਆ ਨਾ, ਮੈਂ ਤਾਂ ਸਾਰੀ ਗੱਲ ਹੀ ਤੁਹਾਡੇ ਨਾਲ ਕਰ ਸਕਦੀ ਹਾਂ ਇਸ ਬਾਰੇ। ਮੈਂ ਇਹਨਾਂ ਨਾਲ ਗੱਲ ਕਰਦੀ ਆ ਨਾ, ਇਹਨਾਂ ਨੂੰ ਤਾਂ ਬਹੁਤ ਗੁੱਸਾ ਆਉਂਦਾ। ਮੈਨੂੰ ਤਾਂ ਕਈ ਵੇਲੇ ਡਰ ਲੱਗਦਾ ਐਵੇਂ ਘਰ ਦੇ ਵਿੱਚ ਭੰਨ ਤੋੜ ਨਾ ਹੋ ਜੇ। ਜਦ ਵੀ ਵੀਰੇ ਮੈਂ ਮਾੜੀ ਜਿਹੀ ਵੀ ਗੱਲ ਸ਼ੁਰੂ ਕਰਦੀ ਆ ਨਾ ਕਿਰਨ ਬਾਰੇ, ਇਹ ਤਾਂ ਕਹਿੰਦੇ ਆ ਨਾਲ ਹੀ ਵੀ ਮੈਂ ਤਾਂ ਕਿਰਨ ਦੀ ਸ਼ਕਲ ਵੀ ਨਾ ਦੇਖਾਂ, ਗੱਲ ਤਾਂ ਕਰਨੀ ਬਹੁਤ ਦੂਰ ਦੀ ਗੱਲ ਆ।
ਚੱਲ ਕੋਈ ਗੱਲ ਨਹੀਂ, ਛੋਟਾ ਨਾ ਖੂਨ ਜ਼ਿਆਦਾ ਉਬਾਲੇ ਮਾਰ ਜਾਂਦੇ।
ਕਿਰਨ ਆਪਣੀ ਨਾ ਉਸ ਘਰ ਦੇ ਵਿੱਚ ਨਾ ਬਹੁਤ ਔਖਾ ਟਾਈਮ ਕੱਢਦੀ ਪਈ ਹੈ, ਜਦ ਦੀ ਉਹਦੇ ਦੂਜੀ ਧੀ ਰਹਿਮਤ ਹੋਈ ਹੈ। ਉਸ ਘਰ 'ਚ ਨਾ ਉਹਨੂੰ ਇਸ ਟਾਈਮ ਕੋਈ ਵੀ ਨਹੀਂ ਪੁੱਛਦਾ ਪਿਆ।
ਮੈਂ ਤੈਨੂੰ ਖਰਚਾ ਪਾਣੀ ਦੇ ਕੇ ਭੇਜਿਆ ਸੀਗਾ, ਤੂੰ ਉਹਨੂੰ ਫੜਾਤਾ ਸੀਗਾ? ਉਹ ਆਪਦੀਆਂ ਕੁੜੀਆਂ ਦਾ ਡੰਗ ਸਾਰ ਲਵੇ।
ਨਹੀਂ ਵੀਰੇ, ਉਹਨੇ ਨਾ ਉਹ ਪੈਸੇ ਮੈਨੂੰ ਮੋੜ ਦਿੱਤੇ ਤੇ ਨਾਲੇ ਉਹ ਕਹਿੰਦੀ ਕਿ ਇਹ ਪੈਸੇ ਨਾ ਮੇਰਾ ਵੀਰਾ ਆ ਕੇ ਮੈਨੂੰ ਖੁਦ ਮੇਰੇ ਹੱਥਾਂ 'ਚ ਫੜਾਏਗਾ ਨਾ, ਤਾਂ ਮੈਂ ਉਦੋਂ ਹੀ ਲਊਂਗੀ।
ਓਹੋ ਕਮਲੀਏ, ਕਿਤੇ ਦੱਸ ਤਾਂ ਨਹੀਂ ਦਿੱਤਾ ਉਹਨੂੰ ਮੈਂ ਭੇਜਿਆ ਤੈਨੂੰ ਉੱਥੇ?
ਉਹ ਨਹੀਂ ਨਹੀਂ ਵੀਰੇ, ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ। ਈਵਨ ਤਾਂ ਮੈਂ ਉਹਨੂੰ ਕਿਸੇ ਵੀ ਗੱਲ ਤੇ ਸ਼ੱਕ ਵੀ ਨਹੀਂ ਪੈਣ ਦਿੱਤਾ ਕਿ ਮੈਨੂੰ ਤੁਸੀਂ ਭੇਜਿਆ ਉੱਧਰ।
ਚੱਲ ਪਵਨ ਤੇ ਦੀਪੀ ਨਾਲ ਤੂੰ ਹਲੇ ਕੋਈ ਗੱਲ ਨਾ ਕਰੀ, ਇਸ ਗੱਲ ਦਾ ਮੈਂ ਆਪ ਹੀ ਹਿੱਲਾ ਕਰੂੰਗਾ। ਠੀਕ ਆ?
ਠੀਕ ਹੈ।
ਰਹਿਮਤ, ਦੋ ਮਿੰਟ ਇੱਥੇ ਖੜ੍ਹ ਪੁੱਤ। ਦੇਖ ਲਓ ਸੋਨੀਆ ਦੀਦੀ, ਇਹਨਾਂ ਨੇ ਮੈਨੂੰ ਘਰੋਂ ਕੱਢਤਾ।
ਨਾ ਕਿਉਂ ਕਿਉਂ ਇਹਨਾਂ ਨੇ ਤੈਨੂੰ ਘਰੋਂ ਕੱਢ ਦਿੱਤਾ?
ਦਿਓਰ ਭਰਜਾਈ ਦੇ ਰਿਸ਼ਤੇ ਨੂੰ ਗਲਤ ਨਾਮ ਦਿੰਦੇ ਨੇ।
ਨਾ ਅੱਠ ਸਾਲ ਹੋ ਗਏ ਤੇਰੇ ਵਿਆਹ ਨੂੰ, ਉਦੋਂ ਤਾਂ ਤੈਨੂੰ ਗਲਤ ਨਾ ਸਮਝਿਆ ਇਹਨਾਂ ਨੇ, ਹੁਣ ਤੈਨੂੰ ਗਲਤ ਸਮਝਦੇ ਨੇ।
ਲਵਪ੍ਰੀਤ ਤੇ ਮੰਮੀ ਬਸ ਮੈਨੂੰ ਘਰੋਂ ਕੱਢਣ ਦੀਆਂ ਸਕੀਮਾਂ ਲਗਾਉਂਦੇ ਪਏ ਸੀ।
ਜਦੋਂ ਦਾ ਲਵਪ੍ਰੀਤ ਦੇ ਮੁੰਡਾ ਹੋਇਆ ਨਾ, ਤੇਰੀ ਸੱਸ ਉਦੋਂ ਦਾ ਲਵਪ੍ਰੀਤ ਦਾ ਵੱਧ ਕਰਦੀ ਹੈ। ਜੇ ਇਸ ਜਗ੍ਹਾ ਤੇ ਤੇਰੇ ਵੀ ਮੁੰਡਾ ਹੋ ਜਾਂਦਾ ਤਾਂ ਤੇਰੀ ਵੀ ਇੱਜ਼ਤ ਬਣ ਜਾਣੀ ਸੀ ਘਰ 'ਚ। ਰੱਬ ਵੀ ਚੰਗੇ ਬੰਦੇ ਨਾਲ ਧੱਕਾ ਹੀ ਕਰਦਾ, ਮੈਨੂੰ ਤਾਂ ਇੰਨਾ ਹੀ ਪਤਾ।
ਚਲੋ ਦੀਦੀ, ਕੋਈ ਗੱਲ ਨਹੀਂ, ਜੇ ਇਸ ਟਾਈਮ ਮੇਰੇ ਗਵਾਂਢ ਮੱਥਾ ਨਹੀਂ ਕੰਮ ਆਊਗਾ ਤਾਂ ਫਿਰ ਕਦੋਂ ਆਊਗਾ? ਚਲੋ ਤੁਸੀਂ ਦੇਖ ਲਓ, ਤੁਹਾਡੇ ਸਮਝਾਇਆ ਸਮਝਦੇ ਤਾਂ।
ਨਾ ਤੇਰੇ ਘਰ ਵਾਲਾ ਕੀ ਕਹਿੰਦਾ? ਉਹਨੂੰ ਕਹਿ ਨਾ ਮਾੜਾ ਜਿਹਾ ਆਪਦੀ ਮਾਂ ਨੂੰ ਸਮਝਾਊ।
ਦੀਦੀ, ਲਵਪ੍ਰੀਤ ਨੇ ਹੁਣੇ ਫੋਨ ਕੀਤਾ ਸੀ, ਅਗਲਾ ਕਹਿੰਦਾ ਮਰੇ ਪਰੇ, ਮੈਂ ਕੀ ਲੈਣਾ ਇਸ ਤੋਂ।
ਹਾਂਜੀ ਆਂਟੀ, ਤੁਸੀਂ ਚੱਲੋ, ਦਾਦੀ ਤੁਹਾਡਾ ਬੜਾ ਕਹਿਣਾ ਮੰਨਦੇ ਨੇ।
ਪਰ ਫੇਰ ਵੀ ਕਿਰਨ, ਤੈਨੂੰ ਘਰੋਂ ਪੈਰ ਪੁੱਟਣਾ ਨਹੀਂ ਸੀ ਚਾਹੀਦਾ। ਇਹਨਾਂ ਨੇ ਤੈਨੂੰ ਘਰੋਂ ਕੱਢ ਕੇ ਹੋਰ ਮਜ਼ਬੂਤ ਹੋ ਜਾਣਾ।
ਦੀਦੀ, ਜਿਸ ਹਿਸਾਬ ਨਾਲ ਇਹਨਾਂ ਦਾ ਰਵੱਈਆ ਸੀ ਨਾ, ਇਹ ਤਾਂ ਸਲਾਹਾਂ ਕਰਦੇ ਸੀ ਘਰੋਂ ਧੱਕੇ ਮਾਰ ਕੇ ਕੱਢਣ ਦੀ। ਮੈਂ ਤਾਂ ਆਪ ਚੁੱਪ ਕਰਕੇ ਆ ਗਈ, ਮੇਰੀ ਵੀ ਇੱਜ਼ਤ ਹੈ ਮੇਰੀਆਂ ਧੀਆਂ ਦੇ ਸਾਹਮਣੇ। ਦੀਦੀ, ਮੈਂ ਤਾਂ ਤੁਹਾਡੇ ਅੱਗੇ ਮਿੰਨਤ ਹੀ ਕਰ ਸਕਦੀ ਹਾਂ, ਤੁਸੀਂ ਜਾ ਕੇ ਸਮਝਾ ਦਿਓ।
ਦਿਲ ਤਾਂ ਮੇਰਾ ਵੀ ਕਰਦਾ ਵੀ ਮੈਂ ਜਾ ਕੇ ਉਹਨਾਂ ਨੂੰ ਸਮਝਾ ਕੇ ਆਵਾਂ, ਪਰ ਮੈਂ ਨਹੀਂ ਚਾਹੁੰਦੀ ਵੀ ਮੇਰਾ ਆਂਢ ਗੁਆਂਢ ਖਰਾਬ ਹੋਵੇ ਇਸ ਚੱਕਰ 'ਚ। ਜੇ ਮੈਂ ਸਮਝਾਉਣ ਗਈ, ਅਗਲੇ ਨੇ ਮੂਹਰੋਂ ਕਹਿ ਦਿੱਤਾ ਵੀ ਮੇਰਾ ਪਰਿਵਾਰਿਕ ਮਸਲਾ, ਤੂੰ ਕੌਣ ਹੁੰਨੀ ਆ ਬੋਲਣ ਵਾਲੀ, ਤਾਂ ਮੇਰੀ ਕੀ ਇੱਜ਼ਤ ਰਹਿ ਜਾਣੀ ਹੈ?
ਫਿਰ ਦੀਦੀ ਸਲਾਹ ਹੀ ਦੇ ਦਿਓ, ਮੈਂ ਕੀ ਕਰਾਂ ਅੱਗੇ?
ਮਾਫ ਕਰੀ ਕਿਰਨ, ਮੈਂ ਤੈਨੂੰ ਸਲਾਹ ਵੀ ਨਹੀਂ ਦੇ ਸਕਦੀ। ਕੱਲ ਨੂੰ ਅਗਲੇ ਨੇ ਕਹਿ ਦੇਣਾ ਕਿ ਮੇਰੀ ਨੂੰਹ ਨੂੰ ਭੜਕਾਉਂਦੀ ਪਈ ਹੈ। ਹੋ ਸਕੇ ਤਾਂ ਕਿਰਨ, ਤੂੰ ਜਵਾਕ ਚੱਕ ਕੇ ਚੱਲ ਜਾ। ਜੇ ਉਹਨਾਂ ਨੇ ਦੇਖ ਲਿਆ ਤਾਂ ਮੇਰੀ ਬਦਨਾਮੀ ਕਰਨਗੇ ਖਾਮਖਾ ਮਹੱਲੇ 'ਚ।
ਚਲੋ ਦੀਦੀ ਠੀਕ ਹੈ, ਤੁਸੀਂ ਵੀ ਆਪਣੀ ਜਗ੍ਹਾ 'ਤੇ ਠੀਕ ਹੈਗੇ ਹੋ, ਤੁਹਾਡਾ ਵੀ ਆਪਣਾ ਪਰਿਵਾਰ ਹੈਗਾ।
ਵੈਸੇ ਇੱਕ ਸਲਾਹ ਦੇ ਸਕਦੀ ਹਾਂ ਮੈਂ ਤੈਨੂੰ, ਜਵਾਕ ਚੱਕ ਕੇ ਨਾ ਆਪਣੇ ਪੇਕੀ ਚੱਲ ਜਾ, ਬਸ ਮੇਰਾ ਨਾਂ ਨਾ ਲਈਂ ਕਿਤੇ ਵੀ।
ਦੀਦੀ, ਜਦੋਂ ਮੈਂ ਭੱਜ ਕੇ ਵਿਆਹ ਕਰਵਾਇਆ ਸੀ, ਮੈਨੂੰ ਭਰਾਵਾਂ ਨੇ ਕਿਹਾ ਸੀ ਮਰਦੀ ਮਰ ਜਾਈਂ ਪਰ ਵਾਪਿਸ ਨਾ ਆਈਂ। ਹੁਣ ਦੱਸੋ ਮੈਂ ਕਿੱਦਾਂ ਜਾਵਾਂ?
ਇਹ ਭਾਈ ਹੁਣ ਤੂੰ ਦੇਖ ਵੀ ਕਿੱਦਾਂ ਜਾਣਾ ਉੱਥੇ।
ਪੇਕੇ ਤਾਂ ਨਹੀਂ ਜਾਂਦੀ, ਚਲੋ ਕੁਛ ਸੋਚਦੀ ਹਾਂ।
ਤੂੰ ਇੱਥੇ ਆਈ ਆ, ਮੇਰੇ ਨਾਲ ਸਾਰੀ ਗੱਲ ਕੀਤੀ ਆ, ਇਹ ਵੀ ਗੱਲ ਉੱਧਰ ਨਾ ਪਤਾ ਲੱਗਣ ਦੇ।
ਚਲੋ ਪੁੱਤ, ਚਲੀਏ ਆਪਾਂ।
ਮੰਮੀ, ਇੱਕ ਮਿੰਟ ਰੁਕੋ। ਮੰਮੀ, ਠੰਡ ਬੜੀ ਆ, ਰਹਿਮਤ ਤੇਰੇ ਪਾ ਲਓ।
ਬੈਠੇ ਬੈਠੇ ਫੋਨ ਤਾਂ ਚਲਾ ਹੀ ਰਹੇ ਆ ਤੇ ਮੂਡ ਵੀ ਇਹਨਾਂ ਦਾ ਸਹੀ ਲੱਗਦਾ ਪਿਆ। ਮੈਨੂੰ ਇੱਦਾਂ ਲੱਗਦਾ ਮੈਨੂੰ ਕਿਰਨ ਨਾਲ ਹੀ ਗੱਲ ਕਰਨੀ ਚਾਹੀਦੀ ਇਹਨਾਂ ਨਾਲ। ਦੇਖਦੀ ਹਾਂ, ਕਰਦੀ ਹਾਂ ਸਟਾਰਟ।
ਹੂੰ
ਜੀ, ਤੁਹਾਡੇ ਨਾਲ ਗੱਲ ਕਰਨੀ ਸੀ, ਦੋ ਮਿੰਟ ਇਹਨੂੰ ਬੰਦ ਕਰਕੇ ਸਾਈਡ 'ਤੇ ਰੱਖ ਦਿਓ।
ਹੂੰ ਦੱਸ ਕੀ ਗੱਲ ਕਰਨੀ ਹੈ? ਕਿਤੇ ਜਾਣਾ ਹੈ, ਕਿਤੇ ਮਾਰਕੀਟ ਜਾਣਾ ਹੈ ਜਾਂ ਕੋਈ ਕੱਪੜੇ ਕੁੱਪੜੇ ਲੈਣ ਜਾਣਾ, ਕਿਤੇ ਘੁੰਮਣ ਜਾਣਾ? ਇਹਦੀ ਕੀ ਗੱਲ ਕਰਨੀ ਹੈ? ਚੱਲ ਪੈਂਦੇ ਹਾਂ, ਅੱਜ ਵਿਹਲਾ ਹੀ ਆ।
ਮਾਰਕੀਟ ਆਪਾਂ ਗਏ ਤਾਂ ਸੀ, ਕੱਪੜੇ ਵਗੈਰਾ ਨਾ ਸਭ ਕੁਝ ਲਿਆ ਪਿਆ, ਕਿਸੇ ਚੀਜ਼ ਦੀ ਲੋੜ ਹੈ ਨਹੀਂ। ਬਸ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ। ਸ਼ਰਤ ਇਹ ਹੈ ਕਿ ਗੱਲ ਸੁਣ ਕੇ ਤੁਸੀਂ ਉੱਠ ਕੇ ਨਹੀਂ ਜਾਣਾ।
ਜੇ ਗੱਲ ਹੋਊਗੀ ਸੁਣਨ ਵਾਲੀ, ਫਿਰ ਤਾਂ ਬਹਿ ਕੇ ਚੰਗੀ ਤਰ੍ਹਾਂ ਸੁਣ ਲੂੰਗਾ, ਤੇ ਜੇ ਕੋਈ ਹੱਲ ਕੱਢਣ ਵਾਲਾ ਹੋਇਆ, ਹੱਲ ਵੀ ਕੱਢ ਦੂੰਗਾ। ਪਰ ਜੇ ਗੱਲ ਕੋਈ ਚੁੱਭਵੀਂ ਹੋਈ, ਮੈਨੂੰ ਨਾ ਪਸੰਦ ਹੋਈ, ਫੇਰ ਨਹੀਂ ਮੈਂ ਸੁਣਨੀ। ਹੁਣ ਤੂੰ ਦੇਖ ਲੈ, ਗੱਲ ਕਰਨੀ ਹੈ ਕਿ ਨਹੀਂ ਕਰਨੀ।
ਜੇ ਮੈਨੂੰ ਪਤਾ ਆ ਕਿ ਗੱਲ ਕੋਈ ਚੁਭਵੀਂ ਹੈ ਜਾਂ ਤੁਸੀਂ ਉੱਠ ਕੇ ਚੱਲ ਜਾਣਾ, ਤਾਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ ਨਾ ਵੀ ਗੱਲ ਸੁਣਨੀ ਆ ਤੇ ਆਰਾਮ ਨਾਲ ਸੁਣਨੀ ਆ। ਜੇ ਕੋਈ ਹੱਲ ਵੀ ਕੱਢਣਾ ਹੋਇਆ ਤਾਂ ਮੈਨੂੰ ਦੱਸਿਓ ਜ਼ਰੂਰ, ਪਰ ਮੈਂ ਗੱਲ ਵੀ ਕੀਤੇ ਬਿਨਾਂ ਰਿਹਾ ਨਹੀਂ ਜਾਣਾ ਮੇਰੇ ਤੋਂ।
ਚੱਲ ਠੀਕ ਹੈ ਫਿਰ, ਕਰ ਤੂੰ ਗੱਲ ਕਿਹੜੀ ਕਰਨੀ ਹੈ।
ਮੈਂ ਨਾ ਪਹਿਲਾਂ ਤੁਹਾਨੂੰ ਦੱਸ ਹੀ ਦੇਵਾਂ ਗੱਲ ਹੈ ਕਿਹਦੇ ਬਾਰੇ। ਮੈਂ ਤੁਹਾਡੇ ਨਾਲ ਨਾ ਕਿਰਨ ਬਾਰੇ ਗੱਲ ਕਰਨ ਲੱਗੀ ਹਾਂ। ਤੁਸੀਂ ਨਾ ਮੇਰੀ ਗੱਲ ਸੁਣ ਲਓ, ਅੱਜ ਆਰਾਮ ਨਾਲ ਬਹਿ ਕੇ ਗੱਲ ਸੁਣ ਲਓ। ਹਰ ਵਾਰ ਉਹਦਾ ਨਾਮ ਸੁਣ ਕੇ ਭੱਜ ਨਾ ਲਿਆ ਕਰੋ।
ਕਿਹੜੀ ਕੁੜੀ ਦੀ ਗੱਲ ਸੁਣਾ? ਕਿਰਨ ਦੀ? ਯਾਰ ਮੈਂ ਨਾ ਰਾਧਿਕਾ ਉਹਦੀ ਕੋਈ ਗੱਲ ਨਹੀਂ ਸੁਣਨੀ। ਉਹ ਕੁੜੀ ਆਪਦੇ ਭਰਾਵਾਂ ਦੀ ਇੱਜ਼ਤ ਮਿੱਟੀ 'ਚ ਰੋਲ ਗਈ। ਮੈਂ ਕਿਉਂ ਉਹਦੀ ਗੱਲ ਸੁਣਾ? ਉਸ ਕੁੜੀ ਕਰਕੇ ਮੇਰੀ ਮਾਂ ਅੱਜ ਚਾਰ ਸਾਲ ਹੋ ਗਏ ਲੱਭਦੀ ਨਹੀਂ ਪਈ, ਜਿਹਦਾ ਕੋਈ ਅਤਾ ਪਤਾ ਹੀ ਨਹੀਂ ਹੈਗਾ। ਕਿਉਂ ਗੱਲ ਸੁਣਾ? ਅੱਜ ਤੱਕ ਉਹਨੇ ਕਦੇ ਸਾਡੀ ਬਾਤ ਨਹੀਂ ਪੁੱਛੀ। ਕਿਉਂ ਗੱਲ ਸੁਣਾ? ਮੇਰੇ ਨਾਲ ਕਿਰਨ ਦੀ ਕੋਈ ਵੀ ਗੱਲ ਨਾ ਕਰ, ਆਪਣਾ ਉਹਦੇ ਕਰਕੇ ਕਲੇਸ਼ ਹੋ ਜਾਣਾ।
ਮੈਂ ਮੰਨਦੀ ਹਾਂ ਜੀ, ਕਿਰਨ ਨੇ ਨਾ ਗਲਤੀ ਕੀਤੀ ਆ, ਉਹਨੂੰ ਉਹਦੇ ਕਰਮਾਂ ਦੀ ਸਜ਼ਾ ਮਿਲਦੀ ਤਾਂ ਪਈ ਆ। ਉਹਦੇ ਭਰਾ ਉਹਦੇ ਨਾਲ ਵਰਤਦੇ ਤਾਂ ਪਏ ਨਹੀਂ, ਹੋਰ ਇਸ ਤੋਂ ਵੱਧ ਕੀ ਹੋਵੇ ਉਹਦੇ ਨਾਲ?
ਦੇਖ ਰਾਧਿਕਾ, ਕਿਰਨ ਜਿਹੜੇ ਮੁੰਡੇ ਨਾਲ ਭੱਜ ਕੇ ਗਈ ਹੈ, ਉਹਨਾਂ ਸੋਹਣਾ ਰਹਿ ਰਹੀ ਹੈ ਨਾ, ਸੋਹਣਾ ਖਾ ਪੀ ਰਹੀ ਹੈ ਨਾ, ਫੇਰ ਤੂੰ ਕਾਹਤੇ ਬੋਝ ਪਾਇਆ? ਨਾ ਤਾਂ ਇਸ ਘਰ 'ਚ ਕਿਰਨ ਆਊਗੀ, ਨਾ ਹੀ ਉਹਦੀ ਕੋਈ ਗੱਲ ਹੋਊਗੀ।
ਹੁਣ ਕੀ ਸੋਚਣ ਲੱਗ ਗਈ? ਕੀ ਚੱਲ ਰਿਹਾ ਤੇਰੇ ਦਿਮਾਗ 'ਚ? ਜਾਂ ਤਾਂ ਖੁੱਲ ਕੇ ਦੱਸ ਜਾਂ ਫਿਰ ਕੁਝ ਵੀ ਨਾ ਦੱਸ।
ਜੀ ਮੈਂ ਤਾਂ ਇਹੀ ਕਹਿੰਦੀ ਸੀਗੀ ਕਿ ਕਿਰਨ ਨੂੰ ਨਾ ਆਪਾਂ ਨੂੰ ਛੱਡਿਆਂ ਨੂੰ ਕਾਫੀ ਸਾਲ ਹੋ ਗਏ ਨੇ, ਤੇ ਜੇ ਆਪਾਂ ਉਹਦੇ ਨਾਲ ਜਾ ਕੇ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਉਹਦੇ ਨਾਲ ਦੁਬਾਰਾ ਮਿਲਣ ਵਰਤਨ ਰੱਖ ਲਈਏ, ਤੇ ਬਸ ਇਹੀ ਚੱਲਦਾ ਸੀ ਮਨ 'ਚ ਵੀ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਉਹਦੇ ਘਰੇ ਚੱਲੀਏ।
ਠੀਕ ਹੈ, ਜੇ ਤੂੰ ਕਹਿੰਨੀ ਆ ਆਪਾਂ ਸਾਰੇ ਇਕੱਠੇ ਹੋ ਕੇ ਕਿਰਨ ਦੇ ਘਰ ਚੱਲਦੇ ਆ, ਪਰ ਮੇਰੀ ਇੱਕ ਸ਼ਰਤ ਆ। ਜੇ ਸ਼ਰਤ ਪੂਰੀ ਹੁੰਦੀ ਹੈ ਫਿਰ ਚੱਲਦੇ ਆ ਆਪਾਂ। ਕੀ ਗੱਲ ਆ, ਸ਼ਰਤ ਦਾ ਨਾਂ ਸੁਣ ਕੇ ਤੂੰ ਹੱਸਦੀ ਹੱਸਦੀ ਇੱਕਦਮ ਤੇਰੇ ਚਿਹਰੇ ਤੇ ਸਮਾਈਲ ਕਿਉਂ ਉੱਡ ਗਈ? ਦੇਖ, ਜੇ ਤੂੰ ਕਹਿੰਨੀ ਹੈ ਨਾ ਕਿਰਨ ਨਾਲ ਮਿਲਣ ਵਰਤਨ ਸ਼ੁਰੂ ਕਰਨਾ ਹੈ, ਕਰ ਲੈਨੇ ਆ, ਪਰ ਕਿਰਨ ਨੂੰ ਕਹਿ ਇੱਥੇ ਮੇਰੀ ਮਾਂ ਨੂੰ ਲੈ ਕੇ ਆਵੇ। ਉਹਦੇ ਕਰਕੇ ਮੇਰੀ ਮਾਂ ਗਈ ਨਾ ਇਸ ਘਰੋਂ। ਜੇ ਮੇਰੀ ਮਾਂ ਆ ਜਾਊਗੀ ਫਿਰ ਮੈਂ ਕਿਰਨ ਨਾਲ ਮਿਲਣ ਵਰਤਨ ਸ਼ੁਰੂ ਕਰ ਦੂੰਗਾ। ਬੋਲ, ਮਨਜ਼ੂਰ ਆ?
ਹੱਦ ਹੈ ਨਾ ਵੈਸੇ, ਇਹ ਤੇ ਫਿਰ ਕਿਰਨ ਦੇ ਨਾਲ ਨਾ ਵਰਤਣ ਵਾਲੀਆਂ ਗੱਲਾਂ ਹੋਈਆਂ ਨਾ, ਜਾਂ ਉਹਨੂੰ ਇਸ ਘਰ 'ਚ ਅਸੀਂ ਵਾੜਨਾ ਹੀ ਨਹੀਂ ਚਾਹੁੰਦੇ। ਜੇ ਕਿਰਨ ਨੂੰ ਹੀ ਨਹੀਂ ਪਤਾ ਵੀ ਉਹਦੀ ਮਾਂ ਕਿੱਥੇ ਆ ਇਸ ਟਾਈਮ, ਕਿੱਥੇ ਨਹੀਂ, ਤੇ ਉਹ ਹੁਣ ਕਿੱਥੋਂ ਕਿਹੜੀ ਖੁੱਡ 'ਚ ਲੱਭ ਕੇ ਲਿਆਊਗੀ ਦੱਸੋ? ਨਾਲੇ ਮੰਮੀ ਜੇ ਇਸ ਘਰ 'ਚੋਂ ਗਏ ਨੇ, ਉਹ ਕਿਰਨ ਦੇ ਜਾਣ ਤੋਂ ਬਾਅਦ ਗਏ ਨੇ, ਨਾਲੇ ਲੋਕਾਂ ਦੇ ਤਾਨੇ ਮਿਹਣੇ ਇੰਨੇ ਸੁਣੇ ਆ, ਤੁਹਾਨੂੰ ਸਭ ਕੁਝ ਤਾਂ ਪਤਾ ਆ।
ਗੱਲ ਪਤਾ ਕੀ ਹੈ ਰਾਧਿਕਾ, ਰਮਨ ਭਾਈ ਨਾ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ, ਤਾਂ ਰਮਨ ਭਾਈ ਨੂੰ ਮਾਤਾ ਦੀ ਯਾਦ ਘੱਟ ਜਾਂਦੀ ਹੈ। ਹਰਦੀਪ ਭਾਬੀ ਤਾਂ ਵੈਸੇ ਨਹੀਂ ਚਾਹੁੰਦੀ ਸੀਗੀ ਕਿ ਮੰਮੀ ਇਸ ਘਰ 'ਚ ਰਹੇ, ਤੇ ਜਦੋਂ ਮੰਮੀ ਇਸ ਘਰ 'ਚ ਸੀਗੀ, ਤੇਰੀ, ਹਰਦੀਪ ਭਾਬੀ ਦੀ, ਮੰਮੀ ਦੀ ਆਏ ਦਿਨ ਖੜਕਦੀ ਹੋਈ ਰਹਿੰਦੀ ਸੀਗੀ। ਇਸ ਕਰਕੇ ਸਾਰਾ ਕੁਝ ਸ਼ੁਰੂ ਤਾਂ ਕਿਰਨ ਨਾਲ ਹੀ ਹੋਇਆ ਨਾ। ਜੇ ਕਿਰਨ ਨਾ ਲਵ ਮੈਰਿਜ ਕਰਦੀ, ਨਾ ਭੱਜ ਕੇ ਵਿਆਹ ਕਰਨ ਦੀ, ਤਾਂ ਸਾਰੀਆਂ ਚੀਜ਼ਾਂ ਕ੍ਰੀਏਟ ਹੀ ਕਿਉਂ ਹੋਣੀਆਂ ਸੀਗੀਆਂ? ਦੇਖ, ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਤੇ ਮੈਨੂੰ ਪਤਾ ਹੈ, ਜਦੋਂ ਮੈਂ ਫੈਕਟਰੀ ਜਾਂ ਆਫਿਸ ਐ ਫ੍ਰੀ ਬੈਠਾ ਹੁੰਦਾ ਨਾ, ਫਿਰ ਮੈਂ ਮੰਮੀ ਦੀ ਨਾ ਫੋਟੋ ਪਰਸ 'ਚ ਰੱਖੀ ਹੋਈ ਹੈ। ਮੈਂ ਪਰਸ ਖੋਲ੍ਹਦਾ, ਮਾਤਾ ਦੀ ਫੋਟੋ ਵੇਖਦਾ ਤੇ ਆਪਣਾ ਦਿਲ ਹੌਲਾ ਕਰ ਲੈਂਦਾ। ਮੈਨੂੰ ਇਸ ਘਰ 'ਚ ਮੇਰੀ ਮਾਂ ਚਾਹੀਦੀ ਹੈ। ਜੇ ਕਿਰਨ ਦੀ ਇਸ ਘਰ 'ਚ ਬੁੱਕਤ ਪਾਣੀ ਹੈ ਨਾ, ਤਾਂ ਕਿਰਨ ਨੂੰ ਕਹਿ ਇਸ ਘਰ 'ਚ ਆਵੇ ਜੀ, ਸੱਦ ਕੇ ਆਵੇ, ਪਰ ਮੇਰੀ ਮਾਂ ਨੂੰ ਨਾਲ ਲੈ ਕੇ ਆਵੇ।
ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਹੋ ਸਾਰਾ ਕੁਝ ਠੀਕ ਹੈ, ਪਰ ਤੁਹਾਡੀਆਂ ਗੱਲਾਂ ਤੋਂ ਨਾ ਇਹ ਪਤਾ ਲੱਗਦਾ ਪਿਆ ਵੀ ਕਿਰਨ ਤਾਂ ਨਾ ਹਮੇਸ਼ਾ ਦੁਖੀ ਰਹਿਣੀ ਚਾਹੀਦੀ ਹੈ। ਹੁਣ ਮੰਮੀ ਇਸ ਘਰ ਚੋਂ ਗਏ ਆ, ਜਿੱਥੇ ਮਰਜ਼ੀ ਹੋਣ, ਪਰ ਮੰਮੀ ਆਪਣੇ ਬੱਚਿਆਂ ਬਿਨਾਂ ਦੁਖੀ ਹੋਣਗੇ, ਤੇ ਕਿਰਨ ਵੀ ਕਿਤੇ ਨਾ ਕਿਤੇ ਆਪਣੇ ਭਰਾਵਾਂ ਬਿਨਾਂ, ਆਪਣੀ ਮਾਂ ਬਿਨਾਂ ਦੁਖੀ ਹੋਣੀ ਆ। ਤੁਸੀਂ ਮੈਨੂੰ ਹੁਣ ਇੱਕ ਗੱਲ ਦੱਸ ਦਿਓ ਵੀ ਜੇ ਮੰਮੀ ਆਪਣੇ ਕੋਲ ਇੱਥੇ ਹੁੰਦੇ ਘਰੇ, ਤਾਂ ਤੁਸੀਂ ਤਾਂ ਵੀ ਇਹੀ ਬਿਹੇਵ ਕਰਨਾ ਸੀ ਕਿਰਨ ਦੇ ਨਾਲ?
ਪਤਾ ਨਹੀਂ ਕਿਉਂ ਤੇਰੇ ਦਿਮਾਗ 'ਚ ਗੱਲ ਪੈਂਦੀ ਨਹੀਂ ਪਈ। ਜਦੋਂ ਤੈਨੂੰ ਇੱਕ ਚੀਜ਼ ਕਹਿਤੀ ਕਿ ਇਹ ਸਾਰਾ ਮਸਲਾ ਹੀ ਕਿਰਨ ਕਰਕੇ ਸ਼ੁਰੂ ਹੋਇਆ, ਤੇ ਤਾਂ ਸੌਟ ਆਊਟ ਵੀ ਕਿਰਨ ਕਰੇਗੀ ਨਾ। ਤੇ ਕਿਰਨ ਕਰਕੇ ਮੇਰੀ ਮਾਂ ਗਈ ਹੈ, ਤੇ ਕਿਰਨ ਆਏਗੀ ਤੇ ਮੇਰੀ ਮਾਂ ਆਏਗੀ। ਮੇਰੀ ਇਹੀ ਜਿੱਦ ਹੈ, ਇਹੀ ਜਿੱਦ ਤੇ ਮੈਂ ਅੜਿਆ ਰਹਿਣਾ। ਤੇ ਜਿੰਨੀ ਵਾਰ ਮੇਰੇ ਕੋਲ ਜੋ ਪੁੱਛੇਂਗੀ, ਮੇਰੇ ਕੋਲ ਸਿਰਫ ਤੈਨੂੰ ਇੱਕੋ ਗੱਲ ਸੁਣਨ ਨੂੰ ਮਿਲਣੀ ਹੈ ਕਿ ਇਸ ਘਰ 'ਚ ਜੇ ਕਿਰਨ ਨੇ ਆਉਣਾ ਹੈ ਤੇ ਮੇਰੀ ਮਾਂ ਨੂੰ ਨਾਲ ਲੈ ਕੇ ਆਵੇ।
ਤੁਹਾਨੂੰ ਇੰਨਾ ਪਤਾ, ਤੁਸੀਂ ਜਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ, ਇਹਦੇ ਨਾਲ ਨਾ ਰਿਸ਼ਤੇ ਹੋਰ ਵਿਗੜਨੇ ਆ, ਸੁਧਰਨੇ ਨਹੀਂ।
ਉਹ ਰਿਸ਼ਤੇ ਸੁਧਾਰਨਾ ਵੀ ਕੌਣ ਚਾਹੁੰਦਾ? ਇਸ ਘਰ ਦੇ ਵਿੱਚ ਤੁਸੀਂ ਦਰਾਣੀ ਜਠਾਣੀਆਂ ਇਕੱਠੀਆਂ ਹੋ, ਇਕੱਠੀਆਂ ਰਹਿੰਦੀਆਂ ਹੋ, ਲੜਦੀਆਂ ਹੀ ਹੋ। ਮੈਂ ਤੇ ਮੇਰਾ ਭਰਾ ਅਸੀਂ ਚੁੱਪ ਕਰਕੇ ਇੱਕ ਦੂਜੇ ਨਾਲ ਕੰਮ ਨਾਲ ਕੰਮ ਰੱਖਦੇ ਹਾਂ। ਹਾਂ, ਕਦੇ ਮੈਨੂੰ ਕਦੇ ਲੋੜ ਪੈ ਜਾਂਦੀ ਹੈ ਤੇ ਮੇਰਾ ਭਰਾ ਮੇਰੀ ਹੈਲਪ ਕਰ ਦਿੰਦਾ। ਮੇਰੀ ਮਾਂ ਵੀ ਇਹੀ ਚਾਹੁੰਦੀ ਸੀ ਅਸੀਂ ਸਾਰੇ ਜਣੇ ਰਲ ਕੇ ਰਹੀਏ। ਇਹ ਸਾਰੀਆਂ ਚੀਜ਼ਾਂ ਖਰਾਬ ਕਰਕੇ ਗਈ ਹੈ ਕਿਰਨ। ਮੇਰੀ ਮਾਂ ਸਭ ਤੋਂ ਵੱਧ ਕਿਰਨ ਦਾ ਕਰਦੀ ਸੀ। ਸਾਨੂੰ ਦੋਨੋਂ ਮੁੰਡਿਆਂ ਨੂੰ ਹਮੇਸ਼ਾ ਇਹੀ ਕਹਿੰਦੀ ਸੀਗੀ ਵੀ ਤੁਸੀਂ ਮੁੰਡੇ ਹੋ, ਤੁਸੀਂ ਆਪਣਾ ਆਪ ਕਰ ਸਕਦੇ ਹੋ, ਮੈਂ ਤਾਂ ਆਪਣੀ ਧੀ ਦਾ ਕਰਨਾ। ਉਹਨੇ ਮੇਰੀ ਮਾਂ ਦਾ ਕੀ ਮੁੱਲ ਪਾਇਆ? ਦੇਖ, ਅੱਜ ਮੈਂ ਵਿਹਲਾ ਸੀ ਤਾਂ ਮੈਂ ਤੇਰੀ ਗੱਲ ਕਿਰਨ ਵਾਲੀ ਸੁਣ ਲਈ। ਅੱਜ ਤੋਂ ਬਾਅਦ ਉਹਨੂੰ ਲੈ ਕੇ ਮੇਰੇ ਨਾਲ ਕੋਈ ਮੁੱਦਾ ਨਾ ਛੇੜੀ। ਜਾ ਜਾ ਕੇ ਕੁਝ ਖਾਣ ਨੂੰ ਪਿਆ ਤੇ ਬਣਾ।
ਠੀਕ ਹੈ।
ਹੁਣ ਮੰਮੀ ਆ ਗਿਆ ਨਾ ਮਜ਼ਾ, ਘਰ 'ਚ ਪੂਰੀ ਸ਼ਾਂਤੀ ਆ।
ਵੈਸੇ ਲਵਪ੍ਰੀਤ, ਮੈਨੂੰ ਇਹੋ ਜਿਹਾ ਨਾ ਕੁਝ ਲੱਗਦਾ ਨਹੀਂ ਸੀਗਾ ਜਿਹੋ ਜਿਹਾ ਇਲਜ਼ਾਮ ਤੂੰ ਕਿਰਨ ਤੇ ਲਾਤਾ।
ਉਹ ਤਾਂ ਮੰਮੀ ਮੈਨੂੰ ਹੀ ਪਤਾ ਕਿ ਇੱਦਾਂ ਦਾ ਕੁਛ ਨਹੀਂ ਹੈਗਾ, ਪਰ ਮੈਂ ਤਾਂ ਹਵਾ 'ਚ ਤੀਰ ਚਲਾਇਆ ਸੀ ਤੇ ਉਹ ਸੱਚੀ ਚੱਲ ਪਿਆ।
ਉਹ ਨਹੀਂ, ਮੈਨੂੰ ਨਹੀਂ ਕੁਝ ਵੀ ਲੱਗਦਾ। ਮੈਨੂੰ ਤਾਂ ਆਪਣੇ ਮੁੰਡੇ ਤੇ ਪੂਰਾ ਭਰੋਸਾ ਹੈ, ਪਰ ਕਿਰਨ ਤੇ ਭਰੋਸਾ ਨਹੀਂ ਹੈ। ਪਰ ਮੇਰਾ ਮੁੰਡਾ ਨਾ ਇਹੋ ਜਿਹਾ ਕੁਝ ਨਹੀਂ ਕਰ ਸਕਦਾ।
ਦੇਖੋ ਮੰਮੀ, ਜਿਹੜਾ ਕੰਮ ਤੁਸੀਂ ਚਾਹੁੰਦੇ ਸੀ ਉਹ ਮੈਂ ਚੁਟਕੀ 'ਚ ਕਰਤਾ। ਹੁਣ ਉਹ ਦੁਬਾਰਾ ਆਪਾਂ ਇਸ ਘਰ 'ਚ ਵਾੜਨੀ ਨਹੀਂ।
ਉਹ ਸ਼ੁਰੂ ਤੋਂ ਅੱਜ ਤੱਕ ਮੈਂ ਤੇਰੇ ਤੇ ਤਾਂ ਹੀ ਤਾਂ ਮਾਣ ਕਰਦੀ ਆ। ਮੇਰਾ ਲਵੂ ਪੁੱਤ ਜਿੱਥੇ ਮੈਂ ਅੜਦੀ ਆ ਨਾ, ਮੈਨੂੰ ਉੱਥੇ ਕਢਾ ਤੇ ਦਿੰਦਾ ਹੀ ਆ।
ਉਹ ਤੁਸੀਂ ਮੇਰੇ ਨਾਲ ਫੋਨ ਤੇ ਮਜ਼ਾਕ ਕਰਦੀ ਸੀ ਕਿ ਕਿਰਨ ਸੱਚੀਓ ਭਜਾਤੀ?
ਜਾਓ ਸਵਰਨੇ ਵੀਰੇ, ਪੂਰੇ ਘਰ 'ਚ ਲੱਭ ਲਓ, ਕੋਠੇ ਤੇ ਵੀ ਜਾ ਕੇ ਦੇਖ ਆਓ, ਨਾਲੇ ਟੈਂਕੀ ਚੈੱਕ ਕਰ ਲਿਓ, ਕਿਤੇ ਉਹਦੇ 'ਚ ਤਾਂ ਨਹੀਂ ਅਸੀਂ ਲੁਕਾਤੀ।
ਲਵਪ੍ਰੀਤ, ਮਜ਼ਾਕ ਨਾ ਕਰ, ਮੈਂ ਸਾਰਾ ਕੰਮਕਾਰ ਛੱਡ ਕੇ ਆਇਆ, ਮੈਨੂੰ ਸੱਚੀ ਦੱਸ ਕਿਰਨ ਕਿੱਥੇ ਆ?
ਉਹ ਬਸ ਭਜਾਤੀ ਅਸੀਂ ਕਿਰਨ, ਇਹਨੇ ਉੱਤੇ ਝੂਠਾ ਇਲਜ਼ਾਮ ਲਾਇਆ ਤੇ ਬੈਗ ਚੱਕਿਆ ਤੇ ਨਿਕਲ ਗਈ।
ਲਵਪ੍ਰੀਤ, ਆ ਚੈੱਕ ਕਰ, ਮੈਂ ਤੈਨੂੰ ਪੰਜ ਹਜ਼ਾਰ ਰੁਪਇਆ ਇਨਾਮ ਪਾਇਆ, ਤੂੰ ਮੇਰਾ ਕੰਮ ਬਹੁਤ ਸੌਖਾ ਕਰਤਾ। ਲਵਪ੍ਰੀਤ, ਕੀ ਗੱਲ ਹੋ ਗਈ? ਫੋਨ ਦੇਖ ਕੇ ਇੱਧਰ ਹੀ ਰੱਖਤਾ, ਕਿਵੇਂ ਪੈਸੇ ਘੱਟ ਲੱਗੇ ਨੇ? ਹੋਰ ਪਾ ਦੇਣਾ।
ਲੈ ਵੀਰੇ, ਇੰਨੀ ਮੈਂ ਤੁਹਾਡੀ ਜਾਨ ਸੌਖੀ ਕੀਤੀ ਆ ਤੇ ਤੁਸੀਂ ਪੰਜ ਹਜ਼ਾਰ ਰੁਪਇਆ ਪਾ ਕੇ ਬਸ, ਬੰਦਾ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਤੇ ਪਾਉਂਦਾ।
ਜਾਨ ਤੁਹਾਡੀ ਸੌਖੀ ਨਹੀਂ ਹੋਈ, ਔਖੀ ਹੋ ਗਈ ਆ। ਜੇ ਤੁਸੀਂ ਉਹਨੂੰ ਰਜਾਮੰਦੀ ਨਾਲ ਭੇਜਦੇ ਤਾਂ ਵੀ ਗੱਲ ਬਣਦੀ, ਤੁਸੀਂ ਤਾਂ ਉਹਨੂੰ ਘਰੋਂ ਕੱਢਿਆ। ਜੇ ਉਹ ਥਾਣੇ ਚੱਲ ਗਈ ਨਾ, ਤੁਹਾਨੂੰ ਲੈਣੇ ਦੇ ਦੇਣੇ ਪੈ ਜਾਣਗੇ। ਬਾਹਰ ਇੰਨੀ ਠੰਡ ਆ ਤੇ ਨਿੱਕੇ ਨਿੱਕੇ ਜਵਾਕ ਨੇ, ਉਹ ਤਾਂ ਪਤਾ ਲੱਗ ਰਿਹਾ ਵੀ ਉਹਦੇ ਨਾਲ ਧੱਕਾ ਹੋਇਆ।
ਨਾ ਜਿਹੜਾ ਮੇਰੇ ਮੁੰਡੇ ਨਾਲ ਧੱਕਾ ਹੋਇਆ ਉਹ ਨੀ ਤੈਨੂੰ ਪਤਾ? ਐਵੇਂ ਸਾਨੂੰ ਇੱਥੇ ਡਰਾਉਣ ਵਾਸਤੇ ਆ ਗਈ ਆ। ਚੱਲ ਜਾ ਤੂੰ, ਅਸੀਂ ਆਪੇ ਨਿਬੇੜ ਲਾਂਗੇ।
ਆਂਟੀ, ਤੁਸੀਂ ਸਿਆਣੇ ਬਿਆਣੇ ਹੋ, ਤੁਸੀਂ ਸਮਝਦਾਰੀ ਨਾਲ ਕੰਮ ਕਰਦੇ। ਜੇ ਅਗਲੀ ਥਾਣੇ ਚੱਲ ਗਈ ਨਾ, ਥਾਣੇ ਵਾਲੇ ਇੱਥੇ ਆ ਗਏ, ਆਂਢ ਗੁਆਂਢ ਨੂੰ ਪੁੱਛਣਗੇ ਤੇ ਮੈਂ ਤੁਹਾਡੇ ਕੁਝ ਖਿਲਾਫ ਕਹਿ ਦਿੱਤਾ, ਤੁਸੀਂ ਮੁੜ ਕੇ ਮੇਰੇ ਨਹੀਂ ਮੂੰਹ ਬਣਾਉਣਾ।
ਨਾ ਤੂੰ ਹੁਣ ਸੁੰਨ ਹੋ ਕੇ ਬਹਿ ਗਈ, ਕਰ ਹੁਣ ਗੱਲ। ਮੈਨੂੰ ਤਾਂ ਭਾਈ ਡਰ ਹੀ ਲੱਗੀ ਜਾਂਦਾ।
ਮੰਮੀ, ਸੋਨੀਆ ਦੀਦੀ ਤੁਹਾਨੂੰ ਡਰਾਈ ਜਾਂਦੇ ਆ ਤੇ ਤੁਸੀਂ ਡਰੀ ਜਾਂਦੇ ਹੋ। ਜਿੰਦੇ ਕੋਲ ਆਪਣੇ ਜਵਾਕਾਂ ਵਾਸਤੇ ਵੀਹ ਰੁਪਈਏ ਨਹੀਂ ਹੈਗੇ, ਉਹ ਥਾਣਿਆਂ ਕਚਹਿਰੀਆਂ ਦੇ ਕੰਮ ਕਿੱਦਾਂ ਕਰ ਲੂਗੀ? ਉੱਥੇ ਵੀ ਪੈਸੇ ਚਾਹੀਦੇ ਨੇ।
ਆਹੋ ਮਾਤਾ, ਇਹ ਗੱਲ ਲਵਪ੍ਰੀਤ ਨੇ ਸਹੀ ਕਹੀ ਹੈ। ਅੱਜ ਕੱਲ੍ਹ ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਪੈਸੇ ਤੋਂ ਬਿਨਾਂ ਉਹਨੂੰ ਕਿਸੇ ਨੇ ਚੌਂਕੀ 'ਚ ਨਹੀਂ ਵੜਨ ਦੇਣਾ।
ਮੈਨੂੰ ਲੱਗਦਾ ਤੁਹਾਡਾ ਮਾੜਾ ਟਾਈਮ ਨੇੜੇ ਆ। ਜੇ ਉਹਨੇ ਇੱਕ ਵਾਰੀ ਜਾ ਕੇ ਥਾਣੇ ਪੈਰ ਧਰ ਲਿਆ ਨਾ, ਥਾਣੇ ਵਾਲਿਆਂ ਨੂੰ ਦੇਖ ਕੇ ਪਤਾ ਲੱਗ ਜਾਣਾ ਵੀ ਉਹਦੀ ਹਾਲਤ ਕੀ ਹੈਗੀ। ਹਰ ਪੁਲਿਸ ਵਾਲਾ ਬੇਈਮਾਨ ਨਹੀਂ ਹੁੰਦਾ, ਕੁਛ ਇਮਾਨਦਾਰ ਵੀ ਹੁੰਦੇ ਨੇ ਤੇ ਨਾਲੇ ਧੀਆਂ ਧਿਆਣੀਆਂ ਦੀ ਤਾਂ ਹਰ ਕੋਈ ਛੇਤੀ ਸੁਣਦਾ।
ਕੋਈ ਗੱਲ ਨਹੀਂ ਸੋਨੀਆ ਦੀਦੀ, ਸਾਡੇ ਘਰ ਦਾ ਮਸਲਾ ਅਸੀਂ ਆਪੇ ਨਿਬੇੜ ਲਾਂਗੇ। ਨਾਲੇ ਉਹਦੇ ਇੱਥੇ ਰਹਿਣ ਨਾਲ ਸਾਡੇ ਘਰ ਕਲੇਸ਼ ਰਹਿੰਦਾ ਸੀ ਤੇ ਅਸੀਂ ਕੋਈ ਨਾ ਕੋਈ ਤੇ ਹੱਲ ਕੱਢਣਾ ਸੀ।
ਤੁਸੀਂ ਉਹਦੇ ਪੇਕਿਆਂ ਨੂੰ ਬੁਲਾਉਂਦੇ ਜਾਂ ਕਿਸੇ ਹੋਰ ਰਿਸ਼ਤੇਦਾਰ ਨੂੰ ਬੁਲਾਉਂਦੇ, ਬੈਠ ਕੇ ਨਿਬੇੜਾ ਕਰ ਲੈਂਦੇ। ਨਾਲੇ ਹਾਂ, ਮੈਨੂੰ ਸੱਚ ਯਾਦ ਆਇਆ, ਕਲੇਸ਼ ਤਾਂ ਉਹਦਾ ਹੈਗਾ ਹੀ ਨਹੀਂ ਸੀ, ਕਲੇਸ਼ ਤਾਂ ਉਹਦੀਆਂ ਧੀਆਂ ਦਾ ਸੀ।
ਸੋਹਣੀਆ ਦੀਦੀ, ਗੱਲ ਹੈਗੀ ਇੱਦਾਂ, ਜਿੱਦਾਂ ਮੇਰੇ ਛੋਟੇ ਭਰਾ ਦਾ ਮੁੰਡਾ ਨਾ, ਉੱਦਾਂ ਹੀ ਮੁੰਡਾ ਮੈਨੂੰ ਚਾਹੀਦਾ ਸੀ ਤੇ ਮੈਂ ਲੋਕਾਂ ਦੇ ਤਾਨੇ ਮਿਹਣੇ ਨਹੀਂ ਸੁਣ ਸਕਦਾ ਸੀ।
ਉਹ ਆਏ ਦਿਨ ਮੇਰੇ ਮੁੰਡੇ ਨੂੰ ਵੀ ਤਾਂ ਤਾਨੇ ਮਿਹਣੇ ਮਿਲਦੇ ਸੀ, ਦੋ ਧੀਆਂ ਦੋ ਧੀਆਂ, ਫਿਰ ਉਹ ਕੀ ਕਰਦਾ? ਫਿਰ ਉਹਨੂੰ ਘਰੋਂ ਕੱਢਣਾ ਹੀ ਪਿਆ।
ਆਂਟੀ ਜੀ, ਦੁੱਧ ਪੁੱਤ ਤਾਂ ਕਰਮਾਂ ਨਾਲ ਮਿਲਦੇ ਨੇ। ਜੇ ਰਿਜ਼ਕ ਜਨਾਨੀ ਦੇ ਕਰਮਾਂ ਨਾਲ ਆਉਂਦਾ, ਔਲਾਦ ਬੰਦੇ ਦੇ ਕਰਮਾਂ ਨਾਲ ਆਉਂਦੀ ਹੈ। ਜੇ ਤੇਰੇ ਕਰਮਾਂ 'ਚ ਧੀਆਂ ਸੀ ਤਾਂ ਰੱਬ ਨੇ ਧੀਆਂ ਹੀ ਦਿੱਤੀਆਂ ਤੈਨੂੰ। ਖਬਰਾਂ ਉਹ ਵੱਡੀਆਂ ਹੋ ਕੇ ਤੇਰਾ ਨਾਂ ਰੋਸ਼ਨ ਕਰਦੀਆਂ। ਤੈਨੂੰ ਨਹੀਂ ਲੱਗਦਾ ਵੀ ਤੇਥੋਂ ਬਹੁਤ ਵੱਡੀ ਗਲਤੀ ਹੋ ਗਈ ਇਸ ਵਾਰ? ਨਾਲੇ ਜਿਹੜੇ ਪੋਤੇ ਤੇ ਤੁਸੀਂ ਮਾਣ ਕਰਦੇ ਪਏ ਹੋ ਨਾ, ਕੀ ਪਤਾ ਉਹ ਤੁਹਾਡਾ ਨਾਂ ਹੀ ਡਵਾ ਦੇ। ਵੱਡਾ ਹੋ ਕੇ ਕੀ ਪਤਾ ਉਹਨੇ ਕਿਹੋ ਜਿਹਾ ਨਿਕਲਣਾ।
ਬਸ ਕਰੋ ਸੋਨੀਆ ਦੀ, ਇਹ ਨਹੀਂ ਕਿ ਜੋ ਤੁਹਾਡੇ ਮੂੰਹ 'ਚ ਆਂਦਾ ਤੁਸੀਂ ਉਹੀ ਬੋਲੀ ਜਾਓਗੇ। ਗਵਾਂਢੀ ਹੋ, ਗਵਾਂਢੀ ਬਣ ਕੇ ਰਵੋ, ਸ਼ਰੀਕਾ ਨਾ ਬਣੋ ਸਾਡਾ।
ਅੱਜ ਤੇਰੇ ਪੁੱਤ ਤੇ ਆਈ ਹੈ ਨਾ ਗੱਲ, ਤਾਂ ਤੈਨੂੰ ਕਿੰਨੀ ਤਕਲੀਫ ਹੋਈ ਹੈ। ਉਹਦੇ ਬਾਰੇ ਸੋਚੋ ਜਿਹਦੀ ਧੀਆਂ ਸਮੇਤ ਤੁਸੀਂ ਘਰੋਂ ਕੱਢੀ ਹੈ।
ਇਹਦੇ 'ਚ ਮੇਰੀ ਕੋਈ ਗਲਤੀ ਨਹੀਂ ਆ, ਗਲਤੀ ਆ ਉਸ ਸਮਾਜ ਦੀ ਜਿਹਨੇ ਸ਼ੁਰੂ ਤੋਂ ਇਹੀ ਸੋਚ ਬਣਾਈ ਹੋਈ ਆ ਕਿ ਜੇ ਕਦਰ ਪਊਗੀ ਮੁੰਡੇ ਵਾਲਿਆਂ ਦੀ, ਧੀਆਂ ਵਾਲਿਆਂ ਦੀ ਨਹੀਂ।
ਗੁੱਡੀ, ਤੂੰ ਆਪਦਾ ਫੋਨ ਚੱਕ ਤੇ ਗੂਗਲ ਖੋਲ। ਧੀਆਂ ਚੰਦ ਤੇ ਪਹੁੰਚ ਗਈਆਂ, ਤੁਸੀਂ ਅੱਜ ਵੀ ਜ਼ਮੀਨ ਤੇ ਤੁਰੇ ਫਿਰਦੇ ਹੋ।
ਕੋਈ ਗੱਲ ਨਹੀਂ, ਅਸੀਂ ਚੰਨ ਤੇ ਰਹੀਏ ਚਾਹੇ ਜ਼ਮੀਨ ਤੇ ਰਹੀਏ, ਤੂੰ ਨਾ ਸਾਡੀ ਬਹੁਤੀ ਪਰਵਾਹ ਨਾ ਕਰਿਆ ਕਰ।
ਤੁਸੀਂ ਜਿਹੜਾ ਕੰਮ ਕੀਤਾ ਨਾ, ਮੈਨੂੰ ਤੁਹਾਡੀ ਪਰਵਾਹ ਕਰਨੀ ਪੈਂਦੀ ਹੈ। ਨਾਲੇ ਪੋਤੇ ਨਹੀਂ ਦਾਦੀਆਂ ਨੂੰ ਪੁੱਛਦੇ, ਪੋਤੀਆਂ ਹੀ ਪੁੱਛਦੀਆਂ ਨੇ।
ਦੀਦੀ, ਜਦੋਂ ਪੁੱਤਰ ਜਨਮ ਲੈਂਦਾ ਨਾ, ਉਦੋਂ ਪਿਓ ਨੂੰ ਐ ਜਾਪਦਾ ਵੀ ਇਹਦੀ ਸੱਜੀ ਬਾਂਹ ਆ ਗਈ। ਜਦੋਂ ਦੋ ਪੁੱਤਰ ਹੋ ਜਾਣ ਨਾ, ਉਦੋਂ ਸੱਜੀਆਂ ਖੱਬੀਆਂ ਦੋ ਬਾਹਾਂ ਹੋ ਜਾਂਦੀਆਂ ਨੇ।
ਕਾਕਾ ਜੀ, ਜਦੋਂ ਇਹ ਸੱਜੀਆਂ ਖੱਬੀਆਂ ਬਾਹਾਂ ਨਲਾਇਕ ਨਿਕਲ ਜਾਣ ਨਾ, ਉੱਥੇ ਧੀ ਕੰਮ ਆਉਂਦੀਆਂ ਨੇ। ਵੈਸੇ ਸਮਾਜ ਨਾ ਧੀਆਂ ਧਿਆਣੀਆਂ ਨੂੰ ਮੰਨਦਾ ਹੀ ਬਹੁਤ ਆ। ਜਿਹੜੀ ਤੁਹਾਡੇ ਤੋਂ ਗਲਤੀ ਹੋ ਗਈ ਆ ਨਾ, ਇਹਦੀ ਸਜ਼ਾ ਰੱਬ ਤੁਹਾਨੂੰ ਇੱਕ ਦਿਨ ਜ਼ਰੂਰ ਦਊਗਾ। ਮੈਨੂੰ ਸੋਚ ਕੇ ਨਾ ਬਹੁਤ ਦੁੱਖ ਲੱਗ ਰਿਹਾ ਵੀ ਉਹ ਬਗਾਨੀ ਧੀ ਨੂੰ ਘਰੋਂ ਕੱਢਣ ਵਾਲੀਆਂ ਵੀ ਬਗਾਨੀਆਂ ਹੀ ਨੇ ਇਸ ਘਰ ਦੀਆਂ।